ਲੋਕਾਂ ਦੇ ਜ਼ਮੀਰ ਨੇ ਮਰ ਚੁੱਕੇ ਨੇ ਕਹਿ ਦੋ। ਐਡੀ ਮਾੜੀ ਘਟਨਾ ਵਾਪਰੀ ਹੈ। ਇੱਕ ਭਰਾ, ਉਹਦੀ ਮਾਂ ਦੀ ਡੈਥ ਹੋ ਜਾਂਦੀ ਆ, ਜਿਹੜੀ ਕਿ ਇੰਡੀਆ ਤੋਂ ਘੁੰਮਣ ਵਾਸਤੇ ਆਈ ਹੋਈ ਸੀਗੀ। ਉਹਦੇ ਸੰਸਕਾਰ ਤੋਂ ਬਾਅਦ ਜਰਮਨੀ ਦੇ ਵਿੱਚ ਸਿੰਗਨ ਸ਼ਹਿਰ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਗੁਰੂ ਘਰ ਹੈ ਸਿੰਘ ਸਭਾ, ਉੱਥੇ ਦਾ ਜਿਹੜਾ ਪ੍ਰਧਾਨ ਬਣਾਇਆ ਤੇ ਉਹ ਉੱਥੇ ਉਹਨਾਂ ਨੂੰ ਅਰਦਾਸ ਤੱਕ ਨਹੀਂ ਕਰਨ ਦੇ ਰਿਹਾ। ਆਪਾਂ ਉੱਥੇ ਕਹਿ ਦਈਏ ਅੰਦਰ ਜਾਣ ਤੱਕ ਨਹੀਂ ਦੇ ਰਿਹਾ ਗੁਰੂ ਘਰ 'ਚ। ਕਿਉਂ? ਪੁਰਾਣੀ ਰੰਜਿਸ਼ ਦੇ ਚੱਲਦੇ ਹੋਏ। ਤੁਸੀਂ ਦੇਖੋ, ਇੱਕ ਬੰਦੇ ਦੀ ਮਾਂ ਪੂਰੀ ਹੋ ਗਈ ਆ, ਤੁਹਾਡੀ ਲੱਖ ਰੰਜਿਸ਼ ਹੋਵੇ, ਤੁਹਾਡਾ ਜੋ ਮਰਜ਼ੀ ਹੋਇਆ ਹੋਵੇ, ਛੋਟਾ ਜਿਹਾ ਪਿੰਡ ਆ, ਉੱਥੇ ਐਡੀ ਜ਼ਿਆਦਾ ਫੈਮਲੀਆਂ ਵੀ ਨਹੀਂ ਹੈਗੀਆਂ ਕੋਈ, ਥੋੜ੍ਹੇ ਜਿਹੇ ਲੋਕ ਨੇ ਪਿੰਡ ਦੇ ਵਿੱਚ, ਸਿੰਗਨ ਦੇ ਵਿੱਚ ਵੀ, ਪਰ ਉਹ ਬੰਦਾ ਆਪਣੀ ਅੜੀ ਦੇ ਉੱਤੇ ਅੜਿਆ ਹੋਇਆ ਹੈ। ਕਹਿੰਦਾ ਵੀ ਮੈਂ ਅਰਦਾਸ ਬੇਨਤੀ ਕਰਨ ਨਹੀਂ ਦੇਣੀ। ਜੇ ਤੁਸੀਂ ਨੇ ਮੰਨ ਲਓ ਮਹਾਰਾਜ ਦੀ ਸਵਾਰੀ ਲੈ ਕੇ ਵੀ ਜਾਣੀ ਆ ਘਰੇ, ਤਾਂ ਜਿਹੜੇ ਘਰ ਦੇ ਵਿੱਚ ਮਰਗਤ ਹੋਈ ਆ, ਉਹ ਬੰਦੇ ਨੇ ਕਿਹਾ ਵੀ ਉਹ ਘਰ ਦਾ ਬੰਦਾ ਗੁਰੂ ਘਰ ਦੇ ਵਿੱਚ ਪੈਰ ਨਹੀਂ ਪਾ ਸਕਦਾ ਹੈਗਾ। ਗੁਰੂ ਘਰ ਸਭ ਦਾ ਸਾਂਝਾ ਹੈ, ਗੁਰੂ ਘਰ ਬਣੇ ਹੀ ਤਾਂ ਹੈ ਵੀ ਜੇ ਤੈਨੂੰ ਭਾਈ ਪ੍ਰਧਾਨ ਸਾਹਿਬ ਐਡੀ ਅਣਖ ਹੈ, ਤੁਸੀਂ ਗੁਰੂ ਘਰ ਦੇ ਵਿੱਚ ਤੁਸੀਂ ਇੰਨੀ ਜਿੱਦ ਕਰ ਰਹੇ ਹੋ, ਅੜ ਗਏ ਹੋ, ਤੇ ਤੁਸੀਂ ਆਪਣਾ ਘਰੇ ਬਹਿ ਕੇ ਪਾਠ ਕਰ ਲਓ, ਲੋਕਾਂ ਨੂੰ ਤਾਂ ਜਾਣ ਦਿਓ ਗੁਰੂ ਘਰ ਦੇ ਵਿੱਚ, ਤੁਹਾਡੀ ਆਪਣੀ ਕੋਈ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈਗੀ। ਜਿਹੜੇ ਬਾਕੀ ਸਾਡੇ ਵਿਹਲੜ ਯੂਟਿਊਬਰ, ਟਿਕਟੋਕਰ, ਉਹ ਪਤਾ ਨਹੀਂ ਕਿਹੜੀ ਗੱਲ ਦਾ ਡਰ ਆ ਲੋਕਾਂ ਨੂੰ। ਤੁਸੀਂ ਸੱਚ ਬੋਲਣਾ, ਉੱਦਾਂ ਤੁਸੀਂ ਸਾਰੀ ਦਿਹਾੜੀ ਤਰਲੇ ਕੱਢਦੇ ਹੋ ਲੋਕਾਂ ਦੇ ਬਹਿ ਕੇ, ਉਹ ਮੈਨੂੰ ਦੋ ਫੁੱਲ ਮਾਰਦੇ, ਮੈਨੂੰ ਵੀ ਮੰਨ ਲਓ ਸ਼ੇਰ ਮਾਰਦੇ, ਡਬਲ ਟੈਪ ਕਰ ਦਿਓ। ਭਰਾ ਬੇਨਤੀ ਆ, ਕਦੇ ਆਪਣੇ ਲੋਕਾਂ ਨਾਲ ਖੜ ਜਿਆ ਕਰੋ। ਤੁਹਾਨੂੰ ਭਰਾ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਉਹਨੂੰ ਕਹੋ ਭਰਾ ਤੇਰੀ ਪਰਸਨਲ ਦੁਸ਼ਮਣੀ ਆ, ਓਕੇ ਆ, ਕੋਈ ਗੱਲ ਨਹੀਂ ਹੈਗੀ। ਦੁੱਖ ਦੀ ਘੜੀ 'ਚ ਤੁਸੀਂ ਖੜੋ, ਚੰਗੇ ਟਾਈਮ 'ਚ ਕਿਸੇ ਦੇ ਜਾਓ ਨਾ ਜਾਓ, ਦੁੱਖ ਦੀ ਘੜੀ 'ਚ ਤੁਸੀਂ ਅਗਲੇ ਦੇ ਨਾਲ ਖੜੋ। ਉਹਨੂੰ ਕਹਿ ਰਹੇ ਨੇ ਵੀ ਤੁਸੀਂ ਕਿਸੇ ਹੋਰ ਗੁਰੂ ਘਰ ਚੱਲ ਜਾਓ। ਹੁਣ ਜਿਹੜਾ ਬੰਦਾ ਸਿੰਗਨ ਦੇ ਵਿੱਚ ਆ, ਜਾਂ ਤਾਂ ਉਹ ਤੁਬਿੰਗਨ ਆਊਗਾ ਜਾਂ ਸਾਡੇ ਇੱਥੇ ਸਟੁੱਟਗਾਰਟ ਆਊਗਾ, ਠੀਕ ਆ। ਸਾਡੇ ਲੋਕੀ ਕਿਹੜੀਆਂ ਚੀਜ਼ਾਂ ਨੇ ਮਾਰ ਰੱਖੇ ਨੇ, ਪ੍ਰਧਾਨਗੀਆਂ ਨੇ, ਫੁਕਰੀਆਂ ਨੇ। ਜਰਮਨੀ ਦੇ ਸ਼ਹਿਰ ਸਿੰਗਨ ਦੇ ਵਿੱਚ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਕਹਿ ਦਿਓ, ਸ਼ਰਮਨਾਕ ਕਹਿ ਦਿਓ, ਲੋਕਾਂ ਦੇ ਜ਼ਮੀਰ ਨੇ ਮਰ ਚੁੱਕੇ ਨੇ ਕਹਿ ਦਿਓ, ਐਡੀ ਮਾੜੀ ਘਟਨਾ ਵਾਪਰੀ ਹੈ। ਦੂਸਰਾ ਸਾਡਾ ਕੋਈ ਬੰਦਾ ਖਬਰ ਲਾਉਣ ਨੂੰ ਤਿਆਰ ਨਹੀਂ, ਕੋਈ ਵੀਡੀਓ ਹੀ ਨਹੀਂ ਪਾ ਰਿਹਾ ਇਹਦੇ ਉੱਤੇ। ਹੋਇਆ ਕੀ ਹੈ, ਜਰਮਨ ਦੇ ਵਿੱਚ ਇੱਕ ਭਰਾ, ਉਹਦੀ ਮਾਂ ਦੀ ਡੈਥ ਹੋ ਜਾਂਦੀ ਆ, ਜਿਹੜੀ ਕਿ ਇੰਡੀਆ ਤੋਂ ਘੁੰਮਣ ਵਾਸਤੇ ਆਈ ਹੋਈ ਸੀਗੀ। ਉਹਦੇ ਸੰਸਕਾਰ ਤੋਂ ਬਾਅਦ ਜਰਮਨੀ ਦੇ ਵਿੱਚ ਸਿੰਗਨ ਸ਼ਹਿਰ ਦਾ ਜਿਹੜਾ ਗੁਰਦੁਆਰਾ ਸਾਹਿਬ ਆ, ਗੁਰੂ ਘਰ ਹੈ ਸਿੰਘ ਸਭਾ, ਉੱਥੇ ਦਾ ਜਿਹੜਾ ਪ੍ਰਧਾਨ ਬਣਾਇਆ ਤੇ ਉਹ ਉੱਥੇ ਉਹਨਾਂ ਨੂੰ ਅਰਦਾਸ ਤੱਕ ਨਹੀਂ ਕਰਨ ਦੇ ਰਿਹਾ। ਆਪਾਂ ਉੱਥੇ ਕਹਿ ਦਈਏ ਅੰਦਰ ਜਾਣ ਤੱਕ ਨਹੀਂ ਦੇ ਰਿਹਾ ਗੁਰੂ ਘਰ 'ਚ। ਕਿਉਂ? ਪੁਰਾਣੀ ਰੰਜਿਸ਼ ਦੇ ਚੱਲਦੇ ਹੋਏ। ਇੰਨੀ ਸ਼ਰਮਨਾਕ ਘਟਨਾ। ਤੇ ਜਿਹੜੇ ਨਾਲ ਉਹਦੇ ਚਾਰ ਪੰਜ ਹੋਰ ਵੀ ਹੈਗੇ ਨੇ ਉਹਦੇ ਸਾਥੀ ਨੇ, ਤੁਹਾਡੀ ਆਪਣੀ ਪਰਸਨਲ ਰੰਜਿਸ਼ ਆ, ਜੋ ਮਰਜ਼ੀ ਹੋਵੇ, ਤੁਸੀਂ ਸੋਚੋ ਉਹਦੀ ਮਾਂ ਮਰੀ ਹੈ, ਠੀਕ ਹੈ ਜੀ। ਇਹਦੇ ਚੱਲਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ ਗਈ ਆ, ਪੱਤਰ ਲਿਖਿਆ ਗਿਆ, ਉਹ ਵੀ ਆਪਾਂ ਵੀਡੀਓ ਦੇ ਵਿੱਚ ਅੱਗੇ ਲਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ। ਜਰਮਨੀ ਦੇ ਆਪਾਂ ਕਹਿ ਦਈਏ ਬਾਦਨ ਵੁਟਨਬਰਗ, ਜਿੱਧਰ ਜਿਹੜਾ ਕਿ ਸਾਡਾ ਆਪਣਾ ਸੂਬਾ, ਇਹਦੇ ਵਿੱਚ ਇੱਕ ਸ਼ਹਿਰ ਪੈਂਦਾ ਸਿੰਗਨ, ਛੋਟਾ ਜਿਹਾ ਸ਼ਹਿਰ ਆ, ਉੱਥੇ ਇੱਕ ਗੁਰੂ ਘਰ ਆ ਆਪਣਾ। ਹੁਣ ਜਰਮਨ ਦੇ ਵਿੱਚ ਜਿਹੜੇ ਗੁਰੂ ਘਰ ਨੇ ਹਰ ਇੱਕ ਪਿੰਡ ਸ਼ਹਿਰ 'ਚ ਤਾਂ ਹੈ ਨਹੀਂ ਕਿ ਹਰੇਕ ਡੇਢ ਤੋਂ ਦੋ ਸੌ ਕਿਲੋਮੀਟਰ ਦੇ ਉੱਤੇ ਗੁਰੂ ਘਰ ਨੇ ਜ਼ਿਆਦਾਤਰ। ਹੋਇਆ ਕੀ ਆ, ਮੁੰਡਾ ਉਹਦੀ ਮਾਤਾ ਆਈ ਆ ਇੰਡੀਆ ਤੋਂ ਘੁੰਮਣ ਵਾਸਤੇ, ਉਹਦੀ ਮਾਤਾ ਦੀ ਜਰਮਨ ਦੇ ਵਿੱਚ ਡੈਥ ਹੋ ਗਈ ਹੈ ਤੇ ਜਿਹਦੇ ਚੱਲਦੇ ਉਹਨਾਂ ਨੇ ਉਹਨਾਂ ਦਾ ਸੰਸਕਾਰ ਆ ਜਿਹੜਾ ਆਪਣਾ ਜਰਮਨ ਦੇ ਵਿੱਚ ਕਰਤਾ। ਉਸ ਤੋਂ ਬਾਅਦ ਜਿਵੇਂ ਆਪਣੇ ਰੀਤੀ ਰਿਵਾਜ ਨੇ ਜੋ ਆਪਣੇ ਹੁੰਦੇ ਨੇ ਵੀ ਆਪਾਂ ਸੰਸਕਾਰ ਤੋਂ ਬਾਅਦ ਸਾਰੀ ਸੰਗਤ ਗੁਰੂ ਘਰ ਜਾਂਦੀ ਆ, ਅਰਦਾਸ ਬੇਨਤੀ ਕਰਨੀ ਹੁੰਦੀ ਆ। ਜਿਹੜਾ ਹੁਣ ਗੁਰੂ ਘਰ ਦਾ ਜਥੇਦਾਰ ਹੈ, ਚੁਣਿਆ ਹੋਇਆ ਵੀ ਸਾਡੇ ਲੋਕਾਂ ਨੇ ਆ, ਸਾਡੇ ਲੋਕ ਹੀ ਮੂਹਰੇ ਰੱਖਦੇ ਨੇ ਹਰ ਇੱਕ ਚੀਜ਼ ਵਾਸਤੇ, ਉਹ ਸੰਗਤ ਨੂੰ ਕਹਿੰਦਾ ਤੁਸੀਂ ਆ ਜਾਓ, ਪਰ ਇਹ ਟੱਬਰ ਦਾ ਮੈਂ ਕੋਈ ਬੰਦਾ ਜਿਹੜਾ ਗੁਰੂ ਘਰ ਦੇ ਵਿੱਚ ਵੜਨ ਨਹੀਂ ਦੇਣਾ ਹੈਗਾ, ਨਾ ਕੋਈ ਅਰਦਾਸ ਬੇਨਤੀ ਕਰਨ ਦੇਣੀ ਆ, ਨਾ ਯਾਨੀ ਕਿ ਨਾ ਕੋਈ ਲੰਗਰ ਪਾਣੀ ਛਕਣ ਦੇਣਾ। ਤੁਸੀਂ ਦੇਖੋ, ਇੱਕ ਬੰਦੇ ਦੀ ਮਾਂ ਪੂਰੀ ਹੋ ਗਈ ਆ, ਤੁਹਾਡੀ ਲੱਖ ਰੰਜਿਸ਼ ਹੋਵੇ, ਤੁਹਾਡਾ ਜੋ ਮਰਜ਼ੀ ਹੋਇਆ ਹੋਵੇ, ਛੋਟਾ ਜਿਹਾ ਪਿੰਡ ਆ, ਉੱਥੇ ਐਡੀ ਜ਼ਿਆਦਾ ਫੈਮਲੀਆਂ ਵੀ ਨਹੀਂ ਹੈਗੀਆਂ ਕੋਈ, ਥੋੜ੍ਹੇ ਜਿਹੇ ਲੋਕ ਨੇ ਪਿੰਡ ਦੇ ਵਿੱਚ ਸਿੰਗਨ ਦੇ ਵਿੱਚ ਵੀ, ਪਰ ਉਹ ਬੰਦਾ ਆਪਣੀ ਅੜੀ ਦੇ ਉੱਤੇ ਅੜਿਆ ਹੋਇਆ ਹੈ। ਕਹਿੰਦਾ ਵੀ ਮੈਂ ਅਰਦਾਸ ਬੇਨਤੀ ਕਰਨ ਨਹੀਂ ਦੇਣੀ, ਜੇ ਤੁਸੀਂ ਨੇ ਮੰਨ ਲਓ ਮਹਾਰਾਜ ਦੀ ਸਵਾਰੀ ਲੈ ਕੇ ਵੀ ਜਾਣੀ ਆ ਘਰੇ, ਜਿਹੜੇ ਘਰ ਦੇ ਵਿੱਚ ਮਰਗਤ ਹੋਈ ਆ, ਉਹ ਬੰਦੇ ਨੇ ਕਿਹਾ ਵੀ ਉਹ ਘਰ ਦਾ ਬੰਦਾ ਗੁਰੂ ਘਰ ਦੇ ਵਿੱਚ ਪੈਰ ਨਹੀਂ ਪਾ ਸਕਦਾ ਹੈਗਾ। ਹੁਣ ਤੁਸੀਂ ਇਹ ਸੋਚੋ ਵੀ ਉਹਨੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਬਣਾ ਲਈ ਹੈ, ਠੀਕ ਹੈ ਨਾ। ਗੁਰੂ ਘਰ ਸਭ ਦਾ ਸਾਂਝਾ ਹੈ, ਗੁਰੂ ਘਰ ਬਣੇ ਹੀ ਤਾਂ ਹੈ ਵੀ ਜੇ ਤੈਨੂੰ ਭਾਈ ਪ੍ਰਧਾਨ ਸਾਹਿਬ ਐਡੀ ਅਣਖ ਹੈ, ਤੁਸੀਂ ਗੁਰੂ ਘਰ ਦੇ ਵਿੱਚ ਤੁਸੀਂ ਇੰਨੀ ਜਿੱਦ ਕਰ ਰਹੇ ਹੋ, ਅੜ ਗਏ ਹੋ, ਤੇ ਤੁਸੀਂ ਆਪਣਾ ਘਰੇ ਬਹਿ ਕੇ ਪਾਠ ਕਰ ਲਓ, ਲੋਕਾਂ ਨੂੰ ਤਾਂ ਜਾਣ ਦਿਓ ਗੁਰੂ ਘਰ ਦੇ ਵਿੱਚ, ਤੁਹਾਡੀ ਆਪਣੀ ਕੋਈ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈਗੀ, ਠੀਕ ਹੈ ਜੀ। ਤੇ ਇਹ ਚੀਜ਼ ਤੇ ਅੜਿਆ, ਇਹਨੂੰ ਚੱਲਦੇ ਹੋਏ ਜਿਹੜੀ ਪੀੜਤ ਪਰਿਵਾਰ ਕਹਿ ਲਓ ਆਪਾਂ, ਉੱਥੇ ਹੋਰ ਬਹੁਤ ਸਾਰੀ ਸੰਗਤ ਇਹਨਾਂ ਦੇ ਨਾਲ ਆ, ਪਰਿਵਾਰ ਦੇ ਨਾਲ ਖੜੀ ਹੈ ਵੀ ਠੀਕ ਹੈ, ਪਰਸਨਲ ਦੁਸ਼ਮਣੀ ਕੁਛ ਵੀ ਆ ਸਾਡੀ ਤੁਹਾਡੀ ਭਾਈ ਹੋਊਗੀ, ਪਰ ਇਹ ਗੱਲ ਗਲਤ ਹੈ। ਇਹਨਾਂ ਦੀ ਮਾਤਾ ਪੂਰੀ ਹੋਈ ਆ, ਗੁਰੂ ਘਰ ਦੇ ਵਿੱਚ ਆਉਣ ਦਿੱਤਾ ਜਾਵੇ, ਠੀਕ ਹੈ ਜੀ। ਇਸੇ ਦੇ ਚੱਲਦੇ ਪੂਰੀ ਦੀ ਪੂਰੀ ਚਿੱਠੀ ਜਿਹੜੀ ਸ੍ਰੀ ਹਰਿਮੰਦਰ ਸਾਹਿਬ ਦੇ ਆਪਾਂ ਕਹਿ ਦਈਏ ਜਥੇਦਾਰ ਸਾਹਿਬ ਨੂੰ ਭੇਜੀ ਗਈ ਹੈ ਲਿਖ ਕੇ, ਉਹਦੀ ਵੇਟ ਕਰ ਰਹੇ ਹਾਂ ਵੀ ਕੀ ਉਹਨਾਂ ਦਾ ਰਿਪਲਾਈ ਆਉਂਦਾ ਹੈ। ਦੂਸਰਾ ਇੱਥੇ ਵੀ ਇਹਨਾਂ ਨੇ ਖਬਰ ਲੱਗੀ ਹੈ, ਪੰਜਾਬੀ ਜਾਗਰਣ ਦੇ ਵਿੱਚ ਵੀ ਆਪਣੇ ਇੰਡੀਆ 'ਚ ਖਬਰ ਲੱਗੀ ਹੈ। ਉਹ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਆਪਾਂ ਉੱਪਰ ਉੱਠੀਏ ਇਨਸਾਨੀਅਤ ਤੋਂ, ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ ਉਹ ਬੰਦੇ ਕਮੈਂਟਾਂ ਦੇ ਵਿੱਚ ਜ਼ਰੂਰ ਆਪਣਾ ਰਿਪਲਾਈ ਦਿਓ, ਦੱਸਿਓ। ਜਿਹੜੇ ਬਾਕੀ ਸਾਡੇ ਵਿਹਲੜ ਯੂਟਿਊਬਰ, ਟਿਕਟੋਕਰ, ਉਹ ਪਤਾ ਨਹੀਂ ਕਿਹੜੀ ਗੱਲ ਦਾ ਡਰ ਆ ਲੋਕਾਂ ਨੂੰ। ਤੁਸੀਂ ਸੱਚ ਬੋਲਣਾ, ਉੱਦਾਂ ਤੁਸੀਂ ਸਾਰੀ ਦਿਹਾੜੀ ਤਰਲੇ ਕੱਢਦੇ ਹੋ ਲੋਕਾਂ ਦੇ ਬਹਿ ਕੇ, ਮੈਨੂੰ ਦੋ ਫੁੱਲ ਮਾਰਦੇ, ਮੈਨੂੰ ਵੀ ਮੰਨ ਲਓ ਸ਼ੇਅਰ ਮਾਰਦੇ, ਡਬਲ ਟੈਪ ਕਰ ਦਿਓ। ਭਰਾ ਬੇਨਤੀ ਆ, ਕਦੇ ਆਪਣੇ ਲੋਕਾਂ ਨਾਲ ਖੜ ਜਿਆ ਕਰੋ, ਵੀਡੀਓ ਬਣਾ ਕੇ ਪਾਓ, ਇਹਨੂੰ ਲਾਹਨਤਾਂ ਪਾਓ ਸਾਰੇ ਬੰਦੇ ਜਿਹੜੇ ਇੱਥੇ ਪ੍ਰਧਾਨ ਦੇ ਨਾਲ ਪੰਜ ਸੱਤ ਫੈਮਲੀਆਂ ਨਾਲ ਨੇ ਉਹਨਾਂ ਦੇ, ਠੀਕ ਆ। ਤੁਹਾਨੂੰ ਭਰਾ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਉਹਨੂੰ ਕਹੋ ਭਰਾ ਤੇਰੀ ਪਰਸਨਲ ਦੁਸ਼ਮਣੀ ਆ, ਓਕੇ ਆ, ਕੋਈ ਗੱਲ ਨਹੀਂ ਹੈਗੀ। ਦੁੱਖ ਦੀ ਘੜੀ 'ਚ ਤੁਸੀਂ ਖੜੋ, ਚੰਗੇ ਟਾਈਮ 'ਚ ਕਿਸੇ ਦੇ ਜਾਓ ਨਾ ਜਾਓ, ਦੁੱਖ ਦੀ ਘੜੀ 'ਚ ਤੁਸੀਂ ਅਗਲੇ ਦੇ ਨਾਲ ਖੜੋ। ਥੋੜ੍ਹੀ ਬਹੁਤੀ ਸ਼ਰਮ ਕਰੋ, ਅਕਲ ਨੂੰ ਹੱਥ ਮਾਰੋ ਮੇਰਾ ਭਰਾ। ਐਦੋਂ ਵੱਧ ਮੰਦਭਾਗੀ ਘਟਨਾ ਮੈਨੂੰ ਨਹੀਂ ਲੱਗਦਾ ਕਦੇ ਹੋਈ ਹੋਣੀ ਹੈ ਜਾਂ ਕਿਤੇ ਹੋਊਗੀ। ਉਹਨੂੰ ਕਹਿ ਰਹੇ ਨੇ ਵੀ ਤੁਸੀਂ ਕਿਸੇ ਹੋਰ ਗੁਰੂ ਘਰ ਚੱਲ ਜਾਓ। ਹੁਣ ਜਿਹੜਾ ਬੰਦਾ ਸਿੰਘਨ ਦੇ ਵਿੱਚ ਆ, ਜਾਂ ਤਾਂ ਉਹ ਟੁਬਿੰਗਨ ਆਊਗਾ ਜਾਂ ਸਾਡੇ ਇੱਥੇ ਸਟੁੱਟਗਾਰਟ ਆਊਗਾ, ਠੀਕ ਆ। ਸਾਡੇ ਲੋਕੀ ਕਿਹੜੀਆਂ ਚੀਜ਼ਾਂ ਨੇ ਮਾਰ ਰੱਖੇ ਨੇ, ਪ੍ਰਧਾਨਗੀਆਂ ਨੇ, ਫੁਕਰੀਆਂ ਨੇ। ਤੇ ਮੈਨੂੰ ਮੇਰੇ ਲਵੇ ਲਫ਼ਜ਼ ਨਹੀਂ ਹੈਗੇ ਵੀ ਮੈਂ ਤੁਹਾਨੂੰ ਕੀ ਕਹਾਂ, ਕਿਹੜੇ ਸ਼ਬਦ ਬਿਆਨ ਕਰਾਂ ਵੀ ਯਾਰ ਐਦੋਂ ਵੱਧ ਸ਼ਰਮਨਾਕ ਘਟਨਾ ਕੋਈ ਨਹੀਂ ਹੋ ਸਕਦੀ ਹੈਗੀ। ਜੇ ਤੁਸੀਂ ਚਾਹੁੰਦੇ ਹੋ ਆਪਾਂ ਤੁਹਾਨੂੰ ਚਿੱਠੀ ਨਾਲ ਲਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ, ਮੈਂ ਪੜ੍ਹ ਕੇ ਵੀ ਸੁਣਾ ਸਕਦਾ ਤੁਹਾਨੂੰ। ਤੇ ਇਹ ਵੀਡੀਓ ਜੀ ਮੈਂ ਪਹਿਲਾਂ ਦੀ ਬਣਾ ਕੇ ਰੱਖੀ ਹੋਈ ਸੀਗੀ, ਪਰ ਇਹਨੂੰ ਮੈਂ ਹੁਣ ਥੋੜ੍ਹਾ ਜਿਹਾ ਹੋਰ ਐਡਿਟ ਕਰ ਰਿਹਾ ਹਾਂ। ਕਾਰਨ ਕਿ ਇਹ ਤੋਂ ਪਹਿਲਾਂ ਮੈਂ ਤੁਹਾਨੂੰ ਚਿੱਠੀ ਵੀ ਪੜ੍ਹ ਕੇ ਸੁਣਾਵਾਂ। ਬਹੁਤ ਸਾਰੇ ਲੋਕਾਂ ਦੇ ਪਹਿਲੀ ਵੀਡੀਓ ਦੇ ਕਮੈਂਟ ਸੀਗੇ ਵੀ ਯਾਰ ਤੁਸੀਂ ਦੂਜੀ ਪਾਰਟੀ ਦਾ ਪੱਖ ਤਾਂ ਸੁਣਿਆ ਨਹੀਂ, ਗੱਲ ਕੁਝ ਹੋਰ ਹੋਣੀ, ਦੂਜੀ ਪਾਰਟੀ ਦਾ ਪੱਖ ਨਹੀਂ ਸੁਣਿਆ ਹੈਗਾ। ਸਾਰਿਆਂ ਦਾ ਪੱਖ ਸੁਣ ਲਿਆ ਜੀ, ਠੀਕ ਹੈ ਜੀ। ਜਿਹੜੇ ਬੰਦੇ ਦੀ ਤੁਹਾਨੂੰ ਕਾਲ ਰਿਕਾਰਡਿੰਗ ਚਾਹੀਦੀ ਹੋਈ, ਕੁਝ ਵੀ ਚਾਹੀਦਾ ਹੋਇਆ, ਮੇਰੇ ਤੋਂ ਲਿਓ ਤੁਸੀਂ। ਮੇਰੇ ਤੱਕ ਜਿੰਨੇ ਬੰਦਿਆਂ ਨੇ ਸਿੰਘਨ ਤੋਂ ਪਹੁੰਚ ਕੀਤੀ ਆ, ਮੈਸੇਜ ਕੀਤੇ ਨੇ ਜਾਂ ਕਾਲ ਕੀਤੇ ਨੇ, ਸਿਰਫ ਇੱਕੋ ਹੀ ਗੱਲ ਪੁੱਛਣ ਵਾਸਤੇ ਕਾਲ ਕੀਤੀ ਆ, ਭਾਜੀ ਸਿੰਘਨ ਤੋਂ ਕਿਹੜੇ ਬੰਦੇ ਨੇ ਖਬਰ ਲਵਾਈ ਆ, ਕਿਹੜੇ ਬੰਦੇ ਨੇ ਕਿਹਾ ਤੁਹਾਨੂੰ ਖਬਰ ਲਾ ਦਿਓ ਆਹ। ਪਤਾ ਨਹੀਂ ਤਾਂ ਸਾਡੇ ਲੋਕ ਖਬਰਾਂ ਹੀ ਨਹੀਂ ਦੇਖਦੇ ਵੀ ਭਾਈ ਇੰਡੀਆ 'ਚ ਵੀ ਖਬਰ ਲੱਗੀ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਚਿੱਠੀ ਗਈ ਹੈ, ਉਹ ਤੋਂ ਬਾਅਦ ਆ ਦੁਬਾਰਾ ਫਿਰ ਤੋਂ ਅਖਬਾਰ 'ਚ ਖਬਰ ਲੱਗੀ ਹੈ। ਪਹਿਲਾਂ ਤੁਸੀਂ ਖਬਰਾਂ ਪੜ੍ਹੋ। ਤੇ ਕੱਲ੍ਹ ਮੈਂ ਲਾਲੀ ਭਾਜੀ ਦੀ ਵੀਡੀਓ ਦੇਖ ਰਿਹਾ ਸੀ, ਜਿਹੜੇ ਮਗਦੇਬੁਰਗ ਤੋਂ ਨੇ, ਉਹਨਾਂ ਨੇ ਵੀ ਵੀਡੀਓ ਪਾਈ ਆ, ਸ਼ੁਕਰ ਹੈ ਕੋਈ ਬੰਦਾ ਬੋਲਿਆ, ਠੀਕ ਹੈ, ਕਿਉਂਕਿ ਮੈਂ ਕੋਈ ਵੀ ਇੱਦਾਂ ਦੀ ਸ਼ਬਦਾਵਲੀ ਯੂਜ਼ ਨਹੀਂ ਕਰਨਾ ਚਾਹੁੰਦਾ। ਧਾਰਮਿਕ ਮੁੱਦਾ ਸਾਡਾ ਸੈਂਸਿਟਿਵ ਮੁੱਦਾ ਇਹ, ਇਹ 'ਤੇ ਹਜ਼ਾਰ ਵਾਰ ਸੋਚਣਾ ਪੈਂਦਾ ਕੋਈ ਵੀ ਗੱਲ ਕਰਨ ਤੋਂ ਪਹਿਲਾਂ, ਠੀਕ ਹੈ ਜੀ। ਤੇ ਇਸੇ ਕਰਕੇ ਮੈਂ ਵੀਡੀਓ ਰੋਕੀ ਵੀ ਸੀਗੀ। ਹੁਣ ਮੈਂ ਤੁਹਾਡੇ ਲੋਕਾਂ ਨੂੰ ਇਹ ਚੀਜ਼ ਕਲੀਅਰ ਕਰਦਾ, ਜਿੰਨੇ ਵੀ ਮੇਰੇ ਭੈਣ ਭਰਾ ਦੇਖਦੇ ਨੇ, ਤੇ ਤੁਸੀਂ ਜਰਮਨ ਤੋਂ ਦੇਖ ਰਹੇ ਹੋ, ਪੂਰੀ ਦੁਨੀਆ 'ਚ ਕਿਤੋਂ ਵੀ ਦੇਖ ਰਹੇ ਹੋ, ਇੰਡੀਆ ਤੋਂ ਦੇਖ ਰਹੇ ਹੋ, ਦੂਜੀ ਪਾਰਟੀ ਦਾ ਪੱਖ ਸੁਣਿਆ, ਜਿਹੜੇ ਉੱਥੇ ਦੇ ਪ੍ਰਧਾਨ ਸਾਹਿਬ ਦਵਿੰਦਰ ਸਿੰਘ ਨਾਲ ਗੱਲ ਕੀਤੀ ਗਈ ਹੈ, ਰਿਕਾਰਡਿੰਗ ਪਈ ਹੈ, ਮੈਸੇਜ ਜਿਹੜੇ ਉਹਨਾਂ ਨੂੰ ਭੇਜੇ ਨੇ, ਜਿਹੜੀ ਚੀਜ਼ ਉਹਨਾਂ ਨੇ ਮੈਨੂੰ ਭੇਜੀ ਸੀ ਉਹ ਵੀ ਮੇਰੇ ਕੋਲੇ ਪਈ ਆ, ਕੱਲਾ ਕੱਲਾ ਬੰਦਾ ਪੜ੍ਹ ਸਕਦਾ, ਦੇਖ ਸਕਦਾ। ਮੇਰੇ ਤੋਂ ਜਦੋਂ ਤੁਸੀਂ ਮੰਗੋਗੇ ਆਪਾਂ ਤੁਹਾਨੂੰ ਦੇਣ ਨੂੰ ਤਿਆਰ ਹਾਂ ਪ੍ਰੂਫ ਸਾਰੇ। ਇੱਕ ਦਿਨ ਗੱਲ ਕੀਤੀ ਆ ਦੋ ਮਿੰਟ, ਮੈਂ ਕਿਹਾ ਭਾਜੀ ਠੀਕ ਆ, ਮੈਂ ਉਹਨਾਂ ਨਾਲ ਦੂਜੇ ਬੰਦਿਆਂ ਨਾਲ ਆਪਾਂ ਪੱਖ ਸੁਣੀਏ ਸਾਰੇ ਪਾਸਿਓਂ ਵੀ ਕੀ ਗੱਲ ਆ ਪੂਰੀ ਪ੍ਰੋਪਰ, ਤੁਹਾਨੂੰ ਬੈਕ ਕਾਲ ਕਰਦਾ। ਮੁੜ ਕੇ ਫੋਨ ਹੀ ਨਹੀਂ ਚੱਕਿਆ। ਜਦੋਂ ਕਿ ਉਹਨਾਂ ਨੂੰ ਦੱਸਿਆ ਸੀਗਾ ਵੀ ਮੈਂ Explore German ਅਠਾਸੀ ਤੋਂ ਮੈਂ ਵੀਡੀਓ ਪਾਈ ਸੀ ਭਾਜੀ ਇੱਦਾਂ ਕਰਕੇ ਤੁਹਾਡੀ, ਮੈਂ ਤੁਹਾਡਾ ਪੱਖ ਜਾਣਨਾ ਚਾਹੁੰਦਾ। ਪੱਖ ਤਾਂ ਮੈਨੂੰ ਪਹਿਲਾਂ ਹੀ ਪਤਾ ਸੀਗਾ, ਕਿਉਂਕਿ ਸਿੰਘਨ ਤੋਂ ਮੈਨੂੰ ਬਹੁਤ ਸਾਰੀਆਂ ਕਾਲਾਂ ਆ ਗਈਆਂ, ਬਹੁਤ ਲੋਕਾਂ ਦੀਆਂ ਕਾਲਾਂ ਆ ਗਈਆਂ ਨੇ, ਕਈ ਹੱਕ 'ਚ ਨੇ, ਕਈ ਖਿਲਾਫ ਖਿਲਾਫ ਸੀਗੇ। ਹਰ ਇੱਕ ਬੰਦੇ ਦਾ ਆਪਣੇ ਕੋਲ ਰਿਕਾਰਡ ਪਿਆ, ਸਕਰੀਨਸ਼ਾਟ ਪਏ ਨੇ, ਚੈਟਾਂ ਪਈਆਂ ਨੇ, ਜਿਹੜੇ ਬੰਦੇ ਨੇ ਜੋ ਵੀ ਲਿਖਿਆ, ਚਾਹੇ ਟਿਕਟੋਕ ਹੈ ਚਾਹੇ WhatsApp ਹੈ।
ਇਹ ਆਪਾਂ ਕਲੀਅਰ ਕਰ ਦਈਏ। ਜਦੋਂ ਵੀ ਮੈਂ ਬੰਦੇ ਨਾਲ ਗੱਲ ਕੀਤੀ, ਉਹਨੂੰ ਮੈਂ ਪਹਿਲਾਂ ਕਿਹਾ ਵੀ ਵੀਰੇ ਆ ਕਾਲ ਰਿਕਾਰਡਿੰਗ ਤੇ ਆ, ਕੱਲ੍ਹ ਨੂੰ ਤੂੰ ਮੇਰੇ ਤੇ ਨਹੀਂ ਕੇਸ ਕਰੇ ਵੀ ਸਾਡੀ ਕਾਲ ਰਿਕਾਰਡ ਕੀਤੀ ਆ। ਪਹਿਲੀ ਦੱਸਤਾ ਸੀ ਕਾਲ ਰਿਕਾਰਡਿੰਗ ਤੇ ਆ, ਜੋ ਕਹੇਗਾ ਸੋਚ ਸਮਝ ਕੇ ਬੋਲਿਓ, ਠੀਕ ਆ। ਸੈਂਸਿਟਿਵ ਮੁੱਦਾ ਇਹ, ਇਹ ਨਹੀਂ ਹੈਗਾ ਕਿ ਤੁਸੀਂ ਗਾਲਾਂ ਕੱਢਣ ਲੱਗ ਜਾਓ ਜਾਂ ਦੂਜੀ ਪਾਰਟੀ ਨੂੰ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ। ਤੁਸੀਂ ਆਪਣਾ ਦੱਸ ਸਕਦੇ ਹੋ ਵੀ ਭਾਈ ਕੀ ਮਸਲਾ ਹੋਇਆ ਸੀਗਾ। ਸੁਣਿਆ ਵਿਆ ਜੀ, ਸਾਰਾ ਕੁਝ ਕਰਿਆ ਵਿਆ, ਪ੍ਰਧਾਨ ਸਾਹਿਬ ਨੇ ਕੋਈ ਫੋਨ ਨਹੀਂ ਚੱਕਿਆ ਦੁਬਾਰਾ, ਕੋਈ ਰਿਪਲਾਈ ਨਹੀਂ ਦਿੱਤਾ ਹੈਗਾ। ਬਸ ਉਹੀ ਜਿਹੜੇ ਸਾਡੇ ਲੋਕੀ ਨੇ ਸੁਣਨਾ ਚਾਹੁੰਦੇ ਨੇ, ਦੂਜੀ ਪਾਰਟੀ ਦੂਜੀ ਪਾਰਟੀ। ਤੁਸੀਂ ਭਾਈ ਆਪ ਤੋਂ ਫੋਨ ਕਰ ਲਓ, ਨੰਬਰ ਤੁਹਾਨੂੰ ਇਹਦੇ 'ਚ ਮਿਲੂਗਾ। ਅਸੀਂ ਤਾਂ ਕਰ ਲਿਆ, ਤੁਸੀਂ ਵੀ ਪੁੱਛ ਲਓ ਪੱਖ ਜਿਹਨੇ ਪੁੱਛਣੇ ਨੇ, ਠੀਕ ਹੈ। ਸਾਰੇ ਬੰਦਿਆਂ ਨੂੰ ਆਪਾਂ ਬੇਨਤੀ ਕੀਤੀ ਹੋਈ ਆ, ਸਿੰਘਨ ਵਾਲਿਆਂ ਨੂੰ ਖਾਸ ਕਰਕੇ, ਜਿਹੜੇ ਕਹਿੰਦੇ ਨੇ ਗਲਤ ਵੀਡੀਓ ਪਾਈ ਆ ਜਾਂ ਸਹੀ ਵੀਡੀਓ ਪਾਈ ਆ। ਜਦੋਂ ਵੀ ਤੁਸੀਂ ਮੈਨੂੰ ਸਿੰਘਨ 'ਚ ਬੁਲਾਉਂਗੇ, ਆਪਾਂ ਤੁਹਾਡੇ ਕੋਲੇ ਹਾਜ਼ਰ ਹੋ ਜਾਣਾ। ਇੱਕ ਵੀਕ ਮੈਂ ਬਾਹਰ ਆ ਜੀ ਕਿਤੇ, ਇੱਕ ਵੀਕ ਤੋਂ ਬਾਅਦ ਆਪਾਂ ਤੁਹਾਡੇ ਵਿੱਚ ਹੋਵਾਂਗੇ ਜਿੱਥੇ ਤੁਸੀਂ ਬੁਲਾਉਂਗੇ। ਪਰ ਮੈਂ ਆਪਣੇ ਵੱਲੋਂ ਤਸੱਲੀ ਕਰਨ ਤੋਂ ਬਾਅਦ ਅੱਜ ਇਹ ਵੀਡੀਓ ਅਪਲੋਡ ਕਰ ਰਿਹਾ ਵੀ ਸਾਡੇ ਜਿਹੜੇ ਹੋਰ ਵੀ ਲੋਕ ਨੇ, ਜਿੱਦਾਂ ਮੈਂ ਪਹਿਲਾਂ ਕਿਹਾ ਟਿਕਟੋਕਰ ਨੇ, ਯੂਟਿਊਬਰ ਨੇ, ਬਹੁਤ ਸਾਰੇ ਨੇ, ਵੀ ਤੁਸੀਂ ਸਾਰੀ ਦਿਹਾੜੀ ਵੀਡੀਓ ਪਾਉਂਦੇ ਹੋ, ਸਾਰਾ ਕੁਝ ਕਰਦੇ ਹੋ, ਤੁਸੀਂ ਮੇਰੀਆਂ ਵੀਡੀਓ ਵੀ ਦੇਖੀਆਂ ਨੇ, ਸਾਰਾ ਮੈਨੂੰ ਪਤਾ ਹੈ। ਤੇ ਤੁਸੀਂ ਯਾਰ ਦੋ ਲਫ਼ਜ਼ ਝੂਠ ਦੇ ਖਿਲਾਫ ਕਿਉਂ ਨਹੀਂ ਬੋਲਦੇ ਹੈਗੇ? ਕਿਉਂ ਤੁਸੀਂ ਧਰਮ ਦੇ ਮੁੱਦੇ ਦੇ ਵਿੱਚ ਆਪਣੇ ਵਿਚਾਰ ਨਹੀਂ ਦਿੰਦੇ ਹੈਗੇ? ਤੁਹਾਨੂੰ ਵੀ ਬਹੁਤ ਲੋਕ ਸੁਣਦੇ ਨੇ। ਜੇ ਕੋਈ ਇੱਦਾਂ ਦਾ ਮੁੱਦਾ ਉੱਠਿਆ, ਚੱਕਿਆ ਜਾਵੇ ਤਾਂ ਸਾਰੇ ਲੋਕਾਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਸੁੱਖ ਹੋ ਜੇ, ਕਿਉਂਕਿ ਇਹ ਗੱਲ ਕੱਲ੍ਹ ਨੂੰ ਅੱਜ ਇਹਨਾਂ ਨਾਲ ਹੋਈ ਹੈ, ਕੱਲ੍ਹ ਨੂੰ ਆਪਣੇ ਨਾਲ ਵੀ ਹੋ ਸਕਦੀ ਹੈ। ਬੇਨਤੀ ਹੈ। ਬਾਕੀ ਆਪਾਂ ਤੁਹਾਨੂੰ ਹੁਣ ਚਿੱਠੀ ਪੜ੍ਹ ਕੇ ਸੁਣਾ ਦਿੰਦੇ ਹਾਂ, ਤੁਸੀਂ ਚਿੱਠੀ ਵੀ ਸੁਣ ਲਓ, ਕਿਉਂਕਿ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਫਿਰ ਤੋਂ ਬੇਨਤੀ ਕਰ ਰਿਹਾ ਵੀ ਭਾਈ ਮੈਂ ਸਿਰ ਤੋਂ ਜ਼ਰੂਰ ਰੋਡਾ, ਅਕਲੋਂ ਰੋਡਾ ਨਹੀਂ ਹੈਗਾ। ਜਿਹੜੇ ਆਪਦੇ ਵਿਚਾਰ ਦਿੰਦੇ ਨੇ, ਕਈ ਪੁੱਠੇ ਸਿੱਧੇ ਵਿਚਾਰ ਦਿੰਦੇ ਨੇ, ਵੀ ਸਾਰਾ ਕੁਝ ਪੁੱਛ ਗਿੱਛ ਕੇ ਸਾਰੇ ਪਾਸੇ ਫੋਨ ਲਾ ਕੇ, ਨਹੀਂ ਵੀ ਇਕੱਲੇ ਮੈਂ ਇੱਕੋ ਹੀ ਪਾਰਟੀ ਦੇ ਬੰਦਿਆਂ ਨੂੰ ਫੋਨ ਲਾ ਰਿਹਾ ਵੀ ਉਹਦੇ ਖਿਲਾਫ ਬੋਲਦੇ ਨਹੀਂ, ਦੋਨੇ ਪਾਰਟੀਆਂ ਦੇ ਇੱਧਰ ਵੀ ਫੋਨ ਲਾ, ਉੱਧਰ ਵੀ ਲਾ, ਹਰ ਇੱਕ ਬੰਦੇ ਦੀ ਮੇਰੇ ਕੋਲ ਕਾਲ ਰਿਕਾਰਡ ਪਈ ਆ, ਜਦੋਂ ਵੀ ਚਾਹੀਦੀ ਹੋਈ, ਜਿੱਥੇ ਵੀ ਚਾਹੀਦੀ ਹੋਈ ਆਪਾਂ ਦੇ ਦਾਂਗੇ। ਪਰ ਫਿਰ ਤੋਂ ਬੇਨਤੀ ਹੈ ਵੀ ਯਾਰ ਧੱਕਾ ਹੈ, ਠੀਕ ਹੈ, ਵੀ ਆਹ ਧੱਕਾ ਸ਼ਰੇਆਮ ਧੱਕਾ, ਵੀ ਜੇ ਤੁਸੀਂ ਕਿਸੇ ਦੀ ਮਾਂ ਪੂਰੀ ਹੋ ਗਈ ਆ, ਉਹ ਤੇ ਤੁਸੀਂ ਆਪਣੀ ਮੰਨ ਲਓ ਵੀ ਰੰਜਿਸ਼ ਨੂੰ ਮੂਹਰੇ ਰੱਖਦੇ ਹੋਏ ਧਾਰਮਿਕ ਮੁੱਦਿਆਂ ਨੂੰ ਪਿੱਛੇ ਕਰਤਾ, ਤੁਸੀਂ ਗੁਰੂ ਘਰ ਤੋਂ, ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਦੀ ਹੋ ਕੇ ਇਹ ਫੈਸਲੇ ਕਰੋ ਪੰਜ ਸੱਤ ਬੰਦੇ, ਇਹ ਸ਼ੋਭਾ ਨਹੀਂ ਦਿੰਦੇ ਹੈਗੇ, ਇਹ ਸ਼ੋਭਾ ਨਹੀਂ ਦਿੰਦੇ ਹੈਗੇ। ਤੇ ਆ ਜਾਓ ਚਿੱਠੀ ਪੜ੍ਹ ਦਿੰਦੇ ਹਾਂ ਜਿਹੜੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਗਈ ਆ। ਹੁਣ ਤੁਹਾਡੇ ਲੋਕਾਂ ਦੀਆਂ ਥੋੜ੍ਹੀਆਂ ਹੋਰ ਅੱਖਾਂ ਖੁੱਲ੍ਹ ਜਾਣਗੀਆਂ। ਹੁਣ ਫਿਰ ਤੁਸੀਂ ਪੁੱਛੋਗੇ ਤੇਰੇ ਕੋਲੇ ਚਿੱਠੀ ਕਿੱਥੋਂ ਆਈ ਆ, ਤੇਰੇ ਕੋਲੇ ਆਹ ਕਿੱਥੋਂ ਆਈ ਆ। ਮੈਂ ਆਪਣੇ ਜਿਹੜੇ ਚੈਨਲ ਦੀ ਖਬਰ ਆ ਉਹ ਵੀ ਤੁਸੀਂ ਪੜ੍ਹ ਲਓ ਯਾਰ, ਵੀ ਇੰਡੀਆ 'ਚ ਖਬਰ ਲੱਗੀ ਹੈ, ਠੀਕ ਹੈ ਨਾ ਜੀ। ਆਜੋ ਚਿੱਠੀ ਪੜ੍ਹ ਦਿੰਦੇ ਹਾਂ, ਸਾਰੇ ਜਣੇ ਚਿੱਠੀ ਸੁਣੋ ਤੇ ਫੇਰ ਆਪਣੇ ਵਿਚਾਰ ਦਿਓ, ਚਾਹੇ ਤੁਸੀਂ ਵਾਲਿਆਂ ਨੂੰ ਹੱਕ 'ਚ ਜਾਓ, ਚਾਹੇ ਲਾਹਣਤਾਂ ਪਾਓ, ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰੋ, ਠੀਕ ਹੈ। ਪਰ ਜਿਹੜੀ ਚੀਜ਼ ਹੈ ਸੱਚ ਹੈ, ਉਹਨੇ ਸੱਚ ਹੀ ਰਹਿਣਾ ਹੈ। ਆਜੋ।
ਵੀ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕੀ ਲਿਖਿਆ ਗਿਆ, ਕਿਉਂਕਿ ਬਿਨਾਂ ਸਬੂਤਾਂ ਤੋਂ ਮੈਂ ਕਦੇ ਵੀ ਕੋਈ ਵੀਡੀਓ ਨਹੀਂ ਬਣਾਉਂਦਾ ਹੁੰਦਾ, ਤੇ ਤਾਂ ਹੀ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ। ਮੇਰੇ ਲਈ ਚਿੱਠੀ ਵੀ ਆਈ ਹੋਈ ਆ, ਜਿਹੜੀ ਖਬਰ ਲੱਗੀ ਆ ਉਹਦਾ ਵੀ ਤੁਹਾਨੂੰ ਮੈਂ ਲਿੰਕ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਤੇ ਇੰਗਲਿਸ਼ ਦੇ ਵਿੱਚ ਵੀ ਪੰਜਾਬੀ 'ਚ ਵੀ ਖਬਰ ਲੱਗੀ ਹੈ। ਤੇ ਅਕਾਲ ਤਖਤ ਸਾਹਿਬ ਤੇ ਜਿਹੜੀ ਆਪਣੀ ਚਿੱਠੀ ਗਈ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹਨੂੰ ਮੈਂ ਤੁਹਾਨੂੰ ਪੜ੍ਹ ਕੇ ਇੱਕ ਵਾਰੀ ਥੋੜ੍ਹਾ ਜਿਹਾ ਮੋਟਾ ਮੋਟਾ ਤੁਹਾਡੇ ਦਿਮਾਗ 'ਚ ਪਾ ਦੇਵਾਂ ਇਹ ਗੱਲ ਕੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਇੰਡੀਆ ਵੱਲੋਂ ਸਮੂਹ ਸਾਧ ਸੰਗਤ ਗੁਰਦੁਆਰਾ ਸਾਹਿਬ ਸਿੰਘਨ ਜਰਮਨੀ, ਵਿਸ਼ਾ ਗੁਰਦੁਆਰਾ ਸਾਹਿਬ ਸਿੰਘਨ ਜਰਮਨੀ ਵੱਲੋਂ ਨਿੱਜੀ ਰੰਜਿਸ਼ ਦੇ ਆਧਾਰ ਤੇ ਅੰਤਿਮ ਅਰਦਾਸ ਤੇ ਭੋਗ ਤੋਂ ਇਨਕਾਰ ਕਰਨ ਬਾਰੇ ਸ਼ਿਕਾਇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਜਥੇਦਾਰ ਸਾਹਿਬ, ਸਮੂਹ ਸਾਧ ਸੰਗਤ ਵੱਲੋਂ ਨਿਮਰਤਾ ਨਾਲ ਅਰਜ਼ ਹੈ ਕਿ ਸਾਡੀ ਸੰਗਤ ਦੇ ਇੱਕ ਭਾਈ ਦੀ ਮਾਤਾ ਜੀ ਦਾ ਹਾਲ ਹੀ ਵਿੱਚ ਦੇਹਾਂਤ ਹੋ ਗਿਆ ਹੈ। ਪਰਿਵਾਰ ਵੱਲੋਂ ਗੁਰਮਰਿਆਦਾ ਅਨੁਸਾਰ ਅੰਤਿਮ ਅਰਦਾਸ ਅਤੇ ਭੋਗ ਦਾ ਸਮਾਗਮ ਗੁਰਦੁਆਰਾ ਸਾਹਿਬ ਸਟਾਕਹੋਲਸਟਰਾਸੇ ਸੱਤ ਅਠੱਤਰ ਦੋ ਸੌ ਚੌਵੀ ਸਿੰਗਨ ਜਰਮਨੀ ਵਿੱਚ ਕਰਵਾਉਣ ਦੀ ਬੇਨਤੀ ਕੀਤੀ ਗਈ। ਅਫਸੋਸ ਦੀ ਗੱਲ ਹੈ ਕਿ ਉੱਥੇ ਦੀ ਮੌਜੂਦਾ ਕਮੇਟੀ ਤੇ ਨਿੱਜੀ ਰੰਜਿਸ਼ ਰੱਖਦਿਆਂ ਇਹ ਧਾਰਮਿਕ ਸਮਾਗਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਇਹ ਫੈਸਲਾ ਨਾ ਸਿਰਫ ਗੈਰ ਧਾਰਮਿਕ ਤੇ ਸਗੋਂ ਸਿੱਖ ਰਹਿਤ ਮਰਿਆਦਾ ਤੇ ਗੁਰਮਤਿ ਅਸੂਲਾਂ ਦੇ ਉਲਟ ਵੀ ਹੈ। ਕਮੇਟੀ ਵੱਲੋਂ ਲਗਾਈਆਂ ਗਈਆਂ ਪਾਬੰਦੀਆਂ, ਜਿਹੜੀਆਂ ਉਹਨਾਂ ਨੇ ਉਹਨਾਂ ਦੇ ਪਰਿਵਾਰ ਤੇ ਪਾਬੰਦੀਆਂ ਲਾਈਆਂ ਨੇ, ਸ਼ਰਮਨਾਕ। ਗੁਰਦੁਆਰੇ ਅੰਦਰ ਅੰਤਿਮ ਅਰਦਾਸ ਤੇ ਭੋਗ ਨਹੀਂ ਹੋ ਸਕਦੇ। ਪਰਿਵਾਰ ਦਾ ਕੋਈ ਮੈਂਬਰ ਗੁਰਦੁਆਰੇ ਵਿੱਚ ਦਾਖਲ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਘਰ ਲਿਜਾਣ ਦੀ ਇਜਾਜ਼ਤ ਹੈ, ਪਰ ਪੰਜ ਹੋਰ ਸਿੰਘ ਲੈ ਕੇ ਜਾਣ, ਪਰਿਵਾਰ ਦਾ ਮੈਂਬਰ ਨਾ ਹੋਵੇ। ਭੋਗ ਤੋਂ ਬਾਅਦ ਸਰੂਪ ਨੂੰ ਵਾਪਸ ਗੁਰਦੁਆਰੇ ਲੈ ਜਾਣ ਦੀ ਪਰਿਵਾਰ ਨੂੰ ਇਜਾਜ਼ਤ ਨਹੀਂ। ਇਹ ਕੰਮ ਵੀ ਕੋਈ ਹੋਰ ਕਰੇ। ਇਸ ਦੇ ਨਾਲ ਸੰਗਤ ਦੇ ਕਈ ਹੋਰ ਸੱਜਣ ਨੇ ਬੜੀ ਸ਼ਾਲੀਨਤਾ ਅਤੇ ਆਦਰ ਸਹਿਤ ਕਮੇਟੀ ਨਾਲ ਗੱਲ ਕਰਕੇ ਇਹ ਪਾਬੰਦੀਆਂ ਹਟਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਮੇਟੀ ਨੂੰ ਗੁਰੂ ਘਰ ਦੀ ਖੁੱਲ੍ਹੀ ਰੀਤ ਅਤੇ ਗੁਰਮਤਿ ਅਨੁਸਾਰ ਫੈਸਲਾ ਕਰਨ ਦੀ ਬੇਨਤੀ ਕੀਤੀ। ਇਹਨਾਂ ਯਤਨਾਂ ਦੇ ਬਾਵਜੂਦ ਕਮੇਟੀ ਨੇ ਨਾ ਹੀ ਗੱਲ ਸੁਣੀ ਤੇ ਨਾ ਹੀ ਕਿਸੇ ਦੀ ਸਮਝਦਾਰੀ ਦਿਖਾਈ। ਵੀ ਤੁਹਾਡੀ ਰੰਜਿਸ਼ ਹੈ ਜਿਹੜੀ ਗੁਰੂ ਘਰ ਤੋਂ ਉੱਪਰ ਦੀ ਹੋ ਗਈ ਆ, ਤੁਹਾਡੀ ਪਰਸਨਲ ਲੜਾਈ, ਤੁਸੀਂ ਗੁਰੂ ਘਰ ਤੋਂ ਉੱਪਰ ਹੋ ਗਏ ਹੋ ਅੱਜ। ਇਹ ਰਵੱਈਆ ਗੁਰੂ ਘਰ ਦੀ ਸਰਬ ਸਾਂਝੀ ਰੀਤ, ਸਿੱਖੀ ਤੇ ਅਸੂਲਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਰਹਿਤ ਮਰਿਆਦਾ ਦੀ ਖੁੱਲ੍ਹੀ ਸੋਚ ਦੇ ਵਿਰੁੱਧ ਹੈ। ਗੁਰੂ ਘਰ ਕਿਸੇ ਵੀ ਵਿਅਕਤੀ ਜਾਂ ਟਕਸਾਲ ਦੀ ਨਿੱਜੀ ਜਾਇਦਾਦ ਨਹੀਂ ਹੈ। ਇਹ ਹਰ ਇੱਕ ਗੁਰਸਿੱਖ ਲਈ ਖੁੱਲ੍ਹਾ ਹੈ। ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇਹਨੇ ਆਪਣੀ ਪਰਸਨਲ ਪ੍ਰਾਪਰਟੀ ਬਣਾਈ ਬੈਠਾ ਹੈ। ਤੇ ਜਿਹੜੀ ਸਾਡੀ ਸਿੰਘਨ ਦੀ ਸੰਗਤ, ਉਹਨੂੰ ਵੀ ਮੈਂ ਬੇਨਤੀ ਕਰਦਾ ਵੀ ਇਹਨੂੰ ਤੁਸੀਂ ਉਹ VOTING ਕਰਕੇ ਕਿਸੇ ਤਰੀਕੇ ਨਾਲ ਮੰਨ ਲਓ ਜਥੇਦਾਰ ਜਾਂ ਪ੍ਰਧਾਨ ਬਣਾਇਆ, ਇਹੋ ਜਿਹੇ ਲੋਕਾਂ ਨੂੰ ਪ੍ਰਧਾਨ ਬਣਾਉਣ ਤੋਂ ਪਹਿਲਾਂ ਸੋਚਿਆ ਕਰੋ।
ਪ੍ਰਧਾਨ ਕਹਿੰਦੇ ਸਾਡੇ ਲੋਕ ਰਗੜੇ ਹੋਏ ਨੇ ਜ਼ਿਆਦਾਤਰ, ਖਾਸ ਕਰ ਜਰਮਨ ਦੇ ਵਿੱਚ ਵੀ। ਉਕਤ ਗੁਰਦੁਆਰਾ ਕਮੇਟੀ ਦੇ ਮੈਂਬਰ ਹੇਠ ਲਿਖੇ ਹਨ। ਗੁਰਦੁਆਰਾ ਸਾਹਿਬ ਸਿੰਗਨ, ਸਟਾਕਹੋਲ ਸਟਰਾਸੇ ਸੱਤ ਅਠੱਤਰ ਦੋ ਸੌ ਚੌਵੀ ਸਿੰਗਨ, Germany, president Davinder Singh. Telephone number ਤੁਹਾਨੂੰ ਨਾਲ ਹੀ ਮਿਲ ਜੂਗਾ, ਇਹਦੇ ਵਿੱਚ ਆਪਾਂ ਚਿੱਠੀ ਲਾਈ ਹੋਈ ਆ। ਮੈਂਬਰ ਨੇ ਅਮਰਜੀਤ ਸਿੰਘ ਮੁਲਤਾਨੀ, ਰਜਵੰਤ ਸਿੰਘ, ਪਰਮਜੀਤ ਸਿੰਘ ਲੌਂਗੀਆ, ਹਰਪ੍ਰੀਤ ਸਿੰਘ, ਬਚਨ ਸਿੰਘ, ਬਲਜਿੰਦਰ ਸਿੰਘ। ਅੱਗੇ ਲਿਖਿਆ ਹੋਇਆ, ਸਮੂਹ ਸਾਧ ਸੰਗਤ ਵੱਲੋਂ ਬੇਨਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇ। ਉਕਤ ਕਮੇਟੀ ਨੂੰ ਤਲਬ ਕਰਕੇ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ ਬਾਰੇ ਪੁੱਛਗਿੱਛ ਕੀਤੀ ਜਾਵੇ ਅਤੇ ਉਚਿਤ ਨਿਆਂ ਸਿੱਧ ਕੀਤਾ ਜਾਵੇ। ਸਾਡੀ ਸਿਰਫ ਇਹੋ ਮੰਗ ਹੈ ਕਿ ਸਾਡੇ ਵੀਰ ਦੀ ਮਾਤਾ ਜੀ ਦੀ ਅੰਤਿਮ ਅਰਦਾਸ ਅਤੇ ਭੋਗ ਗੁਰੂ ਘਰ 'ਚ ਹੋ ਸਕੇ, ਜੋ ਸਾਡਾ ਧਾਰਮਿਕ ਹੱਕ ਤੇ ਆਤਮਿਕ ਰੀਤ ਨਾਲ ਜੁੜਿਆ ਹੋਇਆ ਹੈ। ਚਰਨ ਸ਼ਰਨ ਸਮੂਹ ਸਾਧ ਸੰਗਤ ਗੁਰਦੁਆਰਾ ਸਾਹਿਬ ਸਿੰਗਨ, ਰਾਜਵਿੰਦਰ ਸਿੰਘ, ਵਰਿੰਗਨਸਟਰਾਸੇ ਬਾਨਵੇਂ, ਸੱਠ ਚੁਹੱਤਰ ਗਿਲਵਿਲ, ਸਵਿਟਜ਼ਰਲੈਂਡ। ਇਹਨਾਂ ਨੇ ਸਪੈਸ਼ਲ ਸਵਿਟਜ਼ਰਲੈਂਡ ਤੋਂ ਹੈ ਭਾਈ ਸਾਹਿਬ ਨੇ, ਇਹਨਾਂ ਨੇ ਸਪੈਸ਼ਲ ਗੁਰੂ ਆਪਾਂ ਕਹਿੰਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਕੇ ਬੇਨਤੀ ਕੀਤੀ ਆ। ਹੁਣ ਇੰਨੀ ਸ਼ਰਮਨਾਕ ਗੱਲ ਹੈ ਵੀ ਸਾਨੂੰ ਆਪਣੇ ਮਾਂ ਪਿਓ ਜਾਂ ਕਿਸੇ ਦੀ ਅਰਦਾਸ ਕਰਾਉਣੀ ਆ, ਉਹਦੇ ਵਾਸਤੇ ਵੀ ਸਾਨੂੰ ਮਨਜ਼ੂਰੀਆਂ ਲੈਣੀਆਂ ਪੈ ਰਹੀਆਂ ਨੇ ਗੁਰਦੁਆਰੇ ਦੇ ਪ੍ਰਧਾਨਾਂ ਤੋਂ। ਦੂਸਰਾ, ਜਿਹੜੇ ਦੇ ਨਾਲ ਚਾਰ ਪੰਜ ਭਰਾ ਨੇ, ਉਹਨਾਂ ਨੂੰ ਬੇਨਤੀ ਆ, ਇਹ ਨਾ ਸੋਚੋ ਜਾਣਾ ਸਭ ਨੇ ਇੱਕ ਦਿਨ, ਤੁਹਾਡੇ ਟੱਬਰ ਚੋਂ ਪਰਿਵਾਰ ਚੋਂ ਰੱਬ ਨਾ ਕਰੇ ਉੱਨੀ ਇੱਕੀ ਹੁੰਦੀ ਹੈ, ਤੁਹਾਡੇ ਕਿਸੇ ਨੇ ਨਹੀਂ ਆ ਕੇ ਖੜਨਾ ਹੈਗਾ, ਠੀਕ ਆ। ਥੋੜ੍ਹੀ ਜਿਹੀ ਸ਼ਰਮ ਕਰੋ। ਤੇ ਦੂਸਰਾ, ਸਾਡੇ ਮੇਰੇ ਜਿੰਨੇ ਵੀ ਭੈਣ ਭਰਾ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਬੇਨਤੀ ਆ, ਵੀਡੀਓ ਨੂੰ ਨੂੰ ਅੱਗ ਵਾਂਗੂ ਇੰਨਾ ਜ਼ਿਆਦਾ ਚਲਾਓ ਫੈਲਾਓ, ਕੱਲੇ ਕੱਲੇ ਘਰ ਤੱਕ ਇਹ ਵੀਡੀਓ ਪਹੁੰਚੇ, ਕਿਉਂਕਿ ਅੱਜ ਇਸ ਪਰਿਵਾਰ ਨਾਲ ਇਹ ਗੱਲ ਹੋਈ ਆ, ਕੱਲ੍ਹ ਨੂੰ ਤੁਹਾਡੇ ਘਰ ਤੱਕ ਵੀ ਹੋ ਸਕਦੀ ਹੈ। ਹੁਣ ਜੇ ਜਰਮਨ 'ਚ ਇਹ ਗੱਲਾਂ ਹੋਣਗੀਆਂ, ਇੱਦਾਂ ਦੀਆਂ ਘਟਨਾ ਹੋਣਗੀਆਂ, ਤਾਂ ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਵਾਂਗੇ? ਹੁਣ ਇਹਦਾ ਮਤਲਬ ਅਸੀਂ ਬੱਚੇ ਗੁਰਦੁਆਰੇ ਲੈ ਕੇ ਜਾਣੇ ਬੰਦ ਕਰ ਦਈਏ ਵੀ ਨਾ ਜਾਈਏ। ਇਹ ਘਟਨਾ ਤੋਂ ਤਾਂ ਅਸੀਂ ਇਹੀ ਸਿੱਖ ਰਹੇ ਹਾਂ ਵੀ ਲੋਕ ਆਪਣੀ ਪਰਸਨਲ ਨਿੱਜੀ ਰੰਜਿਸ਼ ਨੂੰ ਗੁਰਦੁਆਰਿਆਂ ਤੱਕ ਲੈ ਗਏ ਨੇ, ਗੁਰੂ ਘਰ ਤੱਕ ਲੈ ਗਏ ਨੇ। ਸਾਰਿਆਂ ਨੂੰ ਬੇਨਤੀ ਆ, ਕੋਸ਼ਿਸ਼ ਕਰੋ, ਫੋਨ ਨੰਬਰ ਤੁਹਾਡੇ ਕੋਲੇ ਆ ਵੀ ਭਾਈ ਜੇ ਤੁਹਾਡੇ ਤੋਂ ਸਮਝਾਇਆ ਤੋਂ ਕਿਸੇ ਦੇ ਤੋਂ ਇਹ ਸਮਝਦਾ ਹੈ, ਪ੍ਰਧਾਨ ਸਾਹਿਬ ਸਾਡੇ ਸਮਝਣ। ਬੇਨਤੀ ਆ ਪ੍ਰਧਾਨ ਸਾਹਿਬ ਨੂੰ ਵੀ ਭਰਾ ਤੈਨੂੰ ਬੇਨਤੀ ਆ, ਹੱਥ ਬੰਨੇ ਨੇ, ਕਿਸੇ ਦੀ ਮਾਤਾ ਦਾ ਆਪਾਂ ਕਹਿ ਦਈਏ ਦੇਹਾਂਤ ਹੋਇਆ, ਠੀਕ ਹੈ ਨਾ, ਮੇਰੇ ਲਵੇ ਲਫ਼ਜ਼ ਨਹੀਂ ਹੈਗੇ ਕਹਿਣ ਨੂੰ, ਤੇ ਤੁਸੀਂ ਉਹਦੀ ਜਿਹੜੀ ਆ ਵੀ ਅਰਦਾਸ ਕਰਨ ਦਿਓ।